ਦਿਆਤਾਂ ਤੋਂ ਬੰਨ ਕੇ ਪਿੱਛੇ ਜਿੰਨਾ ਤੋਰ ਸਕਦਾ ਕੋਈ ਸੇਵ ਕੋਈ ਨਹੀਂ ਅਸੀਂ ਸੇਵਾ ਕਰਤਾ ਚੱਕੇ ਨਹੀਂ ਜੀ ਕੋਈ ਨਹੀਂ ਕਿੱਥੇ ਰਹਿ ਗਏ ਬਰ ਤੁੰਡੀ ਪੀਂਗਿਆ ਉਹ ਤਾਂ ਮੁਕਤਿਆ ਰਹੀਆਂ ਨੇ ਲੈ ਕੇ ਆ ਰਹੇ ਆ। ਜੀਆ ਫਾਨਾ ਕੋਈਆ ਕਿਰਪਾ ਆਪਾਂ ਬੇਨਤੀ ਹੋ ਗੱਲ ਹੈ ਤੁਹਾਡੇ ਮੂਹਰੇ ਬੜਾ ਦੁੱਖ ਲੱਗਿਆ। ਜਿੰਨੀ ਪੇਟ ਹੋਗਾ ਘੱਟ ਤੋਂ ਘੱਟ ਜਿੰਨਾ ਇਹਨਾਂ ਨੇ ਸਾਦਾ ਇਹਨਾਂ ਨੂੰ ਮੌਕਾ ਦੇ ਦਿਓ। ਜੇ ਨਾ ਮੌਕਾ ਜਾਨੀ ਕਿ ਕੋਈ ਇਹਨਾਂ ਨੇ ਸੰਭਿਆ ਫਿਰ ਅਸੀਂ ਵੀ ਪੜਿਆ ਅਸੀਂ ਇਹਨਾਂ ਦਾ ਕੋਸ਼ਿਸ਼ ਜਰੂਰ ਜਿੰਨਾ ਜਿੰਨਾ ਦੇ ਤੋਂ ਹੋ ਸਕਦੀ ਐ ਏਡੀ ਬੇਨਤੀ ਮੰਨ ਲਓ ਇਹਨਾਂ ਦੀ ਬਾਕੀ ਸਾਰਾ ਕੁਝ ਪਹਿਲਾਂ ਦੱਸਿਆ ਪੁੱਛਿਆ ਹੋਇਆ ਯਾਰ ਹੁਣ ਫਾਈਨਲ ਵਾਲੇ ਨੇ ਤੁਸੀਂ ਆ ਕੇ ਉਹਨਾਂ ਦੀ ਕੋਈ ਬੇਨਤੀ ਫਾਈਨਲ ਹੋਣੀ ਆ ਹੋ ਜਾਵੇ ਉਹ ਤਾਂ ਕੋਈ ਚੱਕਰ ਨਹੀਂ। ਕੋਈ ਜਿਮਟਿਆਰਾ ਕੁੜੀਆਂ ਮੈਂ ਪੇ ਲੈ ਕੇ ਜਾ ਉਹਦੇ ਕੰਮ 'ਚ ਇੰਟਰਫੇਅਰ ਕੋਈ ਨਾ ਕਰ ਦੇ ਇਹ ਕੁੜੀ ਆ ਦਾ ਮੁੰਡਾ ਕਿਹ ਤੇਰਾ ਬਰੇ ਆ ਕੁੜੀ ਦਾ ਇਹ ਦੇਖੋ ਕੋਈ ਨਹੀਂ ਹੈਗਾ ਜੀ ਤੇਰਾ ਵਾਲੀ ਵਾਸਤੇ ਮਾਤਾ ਪਿਤਾ ਵੀ ਮਰੇ ਹੋਏ ਨੇ ਇਹਨਾਂ ਦਾ ਜਮਾ ਹੀ ਬੇਚ ਇਹ ਬੇਚ ਜਮੀ ਬੇਚ ਤੁਹਾਡੇ ਕੋਲ ਬਹੁਤ ਟਾਈਮ ਸੀਗਾ ਤੁਸਾਂ ਜਿਆਦੇ ਤਾਂ ਇਹਦੀ ਆ ਜੀ ਪਤਾ ਕੀ ਹੈ ਨੇ ਮਜੂਬ ਰਾਏ ਦੇ ਮੈਂ ਤੇ ਅੱਜ ਸਾਡੇ ਕੋਲ ਪੁਆਸਿਤ ਕਾਲੀ ਕਰਦੇ ਜਿੰਨੇ ਸਾਡੇ ਕੋਲ ਯਕਾਨੀ ਜੰਨ ਵਾਲਾ ਜੰਨਸ ਕਿ ਕਰਤੋਂ ਆ ਲੈਣਾ ਹੈ ਜਿੰਨੇ ਡਾਂਸ ਤੇ ਲੱਗੇ ਮੇਰੇ ਨੇ ਕਾਦੀ ਸਾਡਾ ਹੈਗਾ ਜੀ ਦੁਨੀਆ ਤੇ ਪਾਣੀ ਨਾ ਨੂੰ ਜੀ ਅਸੀਂ ਆਪਣੇ ਸੋਹ ਖਾਣੇ ਦੇ ਉਹ ਸਾਡੇ ਜਿਹੇ ਜਨਾਬ ਉਹ ਵੀ ਦੋ ਸਾਡੀ ਮਿਹਨਤ ਦੀ ਹੜੀ ਕਰਦੇ ਆ ਦੋ ਸਾਲ ਤੋਂ ਪ੍ਰਸ਼ਾਸਨ ਦਾ ਵੀ ਪੂਰਾ ਸਾਨੂੰ ਦੇਖੋ ਜੀ ਸਾਨੂੰ ਜੰਡੀਗੜ੍ਹ ਦਾ ਐਕਟਰ ਆ ਜੀ ਸਭ ਤੋਂ ਪਹਿਲੇ ਤੁਹਾਡੀ ਆ ਗਈ ਆ ਦੇਖੋ ਜਿਆਖਾ ਤਰੀਕਾ ਜੀ ਬੱਚੇ ਪਾ ਰਹੇ ਸੀ ਮੈਂ ਤੁਹਾਨੂੰ ਕਲੀਅਰ ਕਰਦਾ ਹਾਂ ਸੁਣ ਕੇ ਗੱਲ ਸੁਣ ਲਓ ਗੱਲ ਮੈਂ ਤੁਹਾਨੂੰ ਕਲੀਅਰ ਕਰਦਾ ਇਹ ਜਿਹੜੀ ਤੁਸੀਂ ਸਟੇ ਲਈ ਫਿਰਦੇ ਹੋ ਇਹ ਕਬਜ਼ੇ ਦੀ ਆ ਸੀ ਕਬਜ਼ਾ ਨਹੀਂ ਕਰਨਾ ਚਾਹੀਦਾ ਕੋਈ ਪੰਚਾਇਤ ਨਾਲ ਰੋਲਾ ਹੈ ਪੰਚਾਇਤ ਨਾਲ ਕੇਸ ਚੱਲਦਾ ਹੈ ਪੰਚਾਇਤ ਤੋਂ ਤੁਸੀਂ ਕਬਜ਼ੇ ਦਾ ਸਟੇ ਲਿਆ ਹੋਇਆ ਓਕੇ ਠੀਕ ਹੈ ਜੀ ਹਾਂ ਜੀ ਹੁਣ ਕੀ ਰੌਲਾ ਜੀ ਇਹ ਇਹਨਾਂ ਦਾ ਰੌਲਾ ਜਿਹੜਾ ਹੈਗਾ ਉਹ ਇਹ ਹੈ ਜੀ ਦੇਖੋ ਜੀ ਗਾਹ ਨੂੰ ਸਾਨੂੰ ਆਇਕ ਤੇ ਸਾਨੂੰ ਮਾਫੀ ਦੇ ਰਹੇ ਇਹਦੇ ਬਾਰੇ ਇਹ ਗੱਲ ਇਹ ਕੰਪੀਟੈਂਟ ਅਥਾਰਟੀ ਖੜੇ ਨੇ ਇਹ ਦੱਸਣ ਦੇ ਕਹਿੰਦੇ ਨੇ ਕਿ ਇਹਨਾਂ ਨੂੰ ਜਾਨੀ ਮਾਮਲਾ ਕਰਦੋ ਜੀ ਗਾਹ ਨੂੰ ਸਰਪੇਡ ਨਹੀਂ ਹੋਊਗੀ ਇਹ ਤਾਂ ਮਾਮਲਾ ਪੰਚਾਇਤ ਨਾਲ ਚੱਲਦਾ ਜੀ ਇਹ ਮਸਟੇਲ ਲਈ ਹੋਈ ਆ ਜੀ ਉਸ ਤੋਂ ਬਾਅਦ ਤਾਂ ਕੀ ਆਰਡਰ ਆ ਕੁਝ ਨਹੀਂ ਪਤਾ ਬਾਈ 2022 ਤੱਕ ਦਾ ਆਰਡਰ ਇਹਨਾਂ ਨੂੰ ਡੀਡੀਪੀ ਦੇ ਅੰਤ ਚੋਂ ਜਦੋਂ ਕੇਸ ਕਲੀਅਰ ਹੋਇਆ ਕਦੋਂ ਦਾ ਅੰਤ ਆ ਇੱਕ ਮਹੀਨੇ ਦਾ ਨਾ ਫਾਈਨਲ ਨੇ ਉਦੋਂ ਤੱਕ ਇਹਨਾਂ ਨੇ ਕੋਈ ਈਗਨ ਹੈ ਇਹਨਾਂ ਦਾ ਸਟੈਕ ਕਰੀਏ ਸਟੇਕ ਮੋਬਾਈਲ ਤੇ ਨਹੀਂ ਹੈਗਾ ਜੀ ਹੁਣ ਪਾਸਾ ਕੋਈ ਨਾ ਤੁਸੀਂ ਕੋਰਟ ਦੇ ਵਿੱਚ ਕਰ ਲਓ ਜੀ ਧੰਨਵਾਦ ਜੀ ਤੁਹਾਡੀਆਂ ਰਾਸੀ ਆਸਤਵ ਬਣਦੇ ਆ ਕੋਈ ਨਾ ਮੈਂ ਤਾਂ ਕੋਈ ਨਾ ਮਾਫੀ ਨਹੀਂ ਹੈ ਪਹਿਲਾਂ ਮਾਫੀ ਆਪਰੇ ਕੁੜੀਆਂ ਬੁਲਾ ਲਓ ਇੱਕ ਮਿੰਟ ਖੜਸਾ ਕਰੋ ਜੀ ਛੱਡ ਜਾਓ ਮੈਡੀਸਟ ਬੁਲਾਓ ਕੋਈ ਨਾ ਮੋਬਾਈਲ ਤੇ ਨਹੀਂ ਮਾਰ ਜਾਓ ਕੋਈ ਨੀ ਬਿੱਲੇ ਕਰ ਦਿਆ ਕਰ ਦਿਆ ਭਾਈ ਹੋ ਜਾ ਤੇ ਚੋਣੇ ਕੁਛ ਨਹੀਂ ਗੈਰ ਜਿੰਨਾ ਹੋ ਸਕਦਾ ਕੋਈ ਉਹ ਜੋ ਮੜਗਾ

ਦੇਣਾ ਬੇਟਾ ਬਕੀਆਂ ਦੇ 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 ਆਪੀ ਰੇ ਸਾਸ ਕੋਲ ਜੇ ਮੇਰੇ ਸਾਰੇ ਫਾਇਦਾ ਉਹ ਰਸਤਾ ਦੀ ਆਪਰੇ ਕਿਤਾ ਬੱਤੀ ਦਾ ਨਾਮ ਤੋਂ ਇਹ ਜਿਹੜੇ ਪੰਚਾਇਤ ਮੈਕਮੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਕਿ ਇਲੀਗਲ ਬੇ ਨਾਲ ਘਰ ਬਣੇ ਸੀਗੇ ਬਾਅਦ ਚੋਂ ਪਤਾ ਲੱਗਿਆ ਵੀ ਇਹਨਾਂ ਦੇ ਨਾਲ ਡਰੱਗਸ ਦੀ ਵੀ ਇਹਨਾਂ ਦੇ ਪਰਚੇ ਹੈਗੇ ਟੋਟਲ ਇਹਨਾਂ ਦੇ 20 ਪਰਚੇ ਹੈਗੇ ਜਗੀਰ ਕੌਰ ਹੈਗੀ ਇਹ ਚਾਰ ਪਰਚੇ ਦਰਸ਼ਨ ਸਿੰਘ ਬੂਟਾ ਸਿੰਘ ਗੁਰਪ੍ਰੀਤ ਤੇ ਜਸਵਿੰਦਰ ਕੌਰ ਸੋ ਇਹਨਾਂ ਨੇ ਜਿਹੜੇ ਨਸ਼ੇ ਦੀ ਤਸਕਰੀ ਨਾਲ ਕਰਕੇ ਪ੍ਰਾਪਰਟੀਆਂ ਬਣਾਈਆਂ ਸੀਗੀਆਂ ਜਿਹੜਾ ਪੰਜਾਬ ਸਰਕਾਰ ਵੱਲੋਂ ਚੱਲ ਰਿਹਾ ਯੁੱਧ ਨਸ਼ੇ ਵਿਰੁੱਧ ਤੇ ਜਿਹੜਾ ਪੀਲਾ ਪੰਜਾ ਚਲਾਇਆ ਜਾਏਗਾ ਜਿਨ੍ਹਾਂ ਨੇ ਵੀ ਨਸ਼ੇ ਦੇ ਕਰਕੇ ਆਪਣੀਆਂ ਪ੍ਰਾਪਰਟੀਆਂ ਬਣਾਈਆਂ ਤੇ ਉਹਨਾਂ ਤੇ ਇਹ ਕਾਰਵਾਈ ਕੀਤੀ ਜਾ ਰਹੀ ਹੈ ਕਿ ਮੈਂ ਇਸ ਕਰਕੇ ਲੋਕਾਂ ਨੂੰ ਕਹਿਣਾ ਚਾਹਨਾ ਵੀ ਆਪਣੀ ਮਿਹਨਤ ਨਾਲ ਹੱਕ ਦੇ ਨਾਲ ਇਹ ਚੀਜ਼ਾਂ ਕਰਨ ਕਿਉਂਕਿ ਮਾੜੇ ਕੰਮਾਂ ਦਾ ਨਤੀਜਾ ਮਾੜਾ ਹੀ ਹੁੰਦਾ ਹੈ